ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡੇਟ ਸੱਜਣੋ ਅੱਜ ਕਨਫਰਮ ਕਰ ਦਿੰਦੇ ਆ 23/12/2024, ਕਰੀਬ ਸ਼ਾਮ ਦਾ ਜਿਹੜਾ ਸਮਾਂ ਹੋ ਗਿਆ। ਵੈਸੇ ਮੱਝ ਗੱਭਣ ਆ, ਬਿਲਕੁਲ ਆਪਾਂ ਤਿੱਪ ਕੇ ਤੁਹਾਨੂੰ ਦਿਖਾਵਾਂਗੇ। ਆਏ ਅੱਜ ਆਪਾਂ ਵੀਰ ਬਾਊ ਉਰਫ ਗੁਰਦੇਵ ਦੇ ਫਾਰਮ ਤੇ। ਬਿਲਕੁਲ ਆਪਾਂ ਪਿੰਡ ਜੋੜ ਸਿੰਘ ਵਾਲਾ ਜਿਹੜਾ ਐਡਰੈਸ ਆ, ਉਹ ਬਿਲਕੁਲ ਆਪਾਂ ਜਿਹੜਾ ਪਹੁੰਚ ਕਰਨ ਲਈ ਹਰੀਕੇ ਪੱਤਨ ਤੋਂ, ਪੱਟੀ ਤੋਂ, ਕੋਟ ਬੁੱਢਾ, ਨਵਾਂ ਪੁਲ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਦੁੱਬਲੀ, ਚੀਮਾ ਬਰਵਾਲਾ, ਇੱਥੋਂ ਜਿਹੜੀ ਤੁਸੀਂ ਵੀਰ ਬਾਊ ਦੀ ਹਵੇਲੀ ਤੇ ਪਹੁੰਚ ਕਰਕੇ ਜਿਹੜਾ ਫਾਰਮ ਤੇ ਤੁਸੀਂ ਵਿਜ਼ਿਟ ਕਰ ਸਕਦੇ ਜੋ। ਤਾਂ ਜੇ ਕਿਸੇ ਵੀਰ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਤਾਂ ਬਾਊ ਵੀਰ ਜੋ ਵੀ ਤਸੱਲੀ ਦੇਣਗੇ, ਉਹ ਬਿਲਕੁਲ ਉਸ ਚੀਜ਼ ਦੇ ਖਰੇ ਉਤਰਨਗੇ। ਤੇ ਕਰਦੇ ਆ ਵੀਰ ਬਾਊ ਨਾਲ।
ਵੀਰ।
ਦੂਜਾ ਸੂਆ।
ਦੂਸਰਾ ਸੂਆ, ਪਹਿਲੇ ਸੂਏ ਝੋਟੀ ਨੇ ਦਿੱਤਾ ਦੁੱਧ 13 ਕਿਲੋ। ਆਪਾਂ ਜਿੰਨਾ ਵੀਰ ਘਰ ਵਾਲਿਆਂ ਤੋਂ ਲਈ ਆ, 13 ਕਿਲੋ ਦੁੱਧ ਪਹਿਲੇ ਸੂਏ ਨੇ ਚਵਾਇਆ ਤੇ ਐਰਕੀ ਦੂਸਰੇ ਸੂਏ ਆ।
13 ਕਿਲੋ। ਦੂਸਰੇ ਸੂਏ ਆ।
ਹਾਂਜੀ, ਇਹ ਲੈਂਦੀ ਆ ਕੋਈ 2-4 ਦਿਨ।
ਠੀਕ, ਬਿਲਕੁਲ।
ਹਾਂਜੀ,
ਜਿਹੜਾ ਪਹਿਲਾ ਸੂਆ ਵੀਰ ਨੇ ਦੱਸਿਆ ਨਾਲ ਬਹੁਤ ਸੋਹਣੀ ਆ, ਥਣ ਲੇਵੇ ਦੀ ਸੋਹਣੀ ਹਾਈਟ ਆ। ਗੱਲ ਕਰੀਏ ਇਹਦੇ ਥਣਾਂ ਦੀ ਤੇ ਵੰਡ ਸਪੇਸ ਦੀ, ਬਾ ਕਮਾਲ ਲੇਵਾ ਲੱਗਾ, ਬਿਲਕੁਲ HF ਗਾਵਾਂ ਵਾਂਗੂ। ਤੇ ਗੱਲ ਜਿਹੜੀ ਆਪਾਂ ਵਾਰ-ਵਾਰ ਕਰਦੇ ਹੁੰਨੇ ਸੱਜਣੋ ਵੀ ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਥਣ ਚੌਂ ਗੁੱਠਾਂ ਤੇ ਘੜ ਘੜ ਕੇ ਲੱਗੇ ਆ, ਜਿਵੇਂ ਪਰਮਾਤਮਾ ਨੇ ਕੀ ਕਹਿੰਦੇ ਨਾ ਵੀ ਕੱਲਿਆਂ ਬੈਠ ਕੇ ਜਿਵੇਂ ਬਣਾਈ ਹੁੰਦੀ ਆ, ਉਹ ਚੀਜ਼ ਆ। ਤੇ ਬਿਲਕੁਲ ਦੁੱਧ ਵਾਲੀਆਂ ਨਿਸ਼ਾਨੀਆਂ ਕਵਰ ਕਰਦੀ, ਬਿਲਕੁਲ ਬਟਨਾਂ ਵਾਲਾ ਲੇਵਾ ਆ, ਚੈੱਕ ਕਰੋ, ਬਿਲਕੁਲ ਦੂਰੀ ਤੇ ਬਟਨ ਲੱਗੇ ਆ ਤੇ ਵੰਡ ਸਪੇਸ ਬਹੁਤ ਸੋਹਣੀ ਆ।
ਅੱਖਰ ਬਹੁਤ ਚੰਗੇ ਝੋਟੀ ਦੇ, ਬਹੁਤ ਚੰਗੇ।
ਬਿਲਕੁਲ ਜੀ, ਬਿਲਕੁਲ ਚੰਗੇ ਆ। ਬਾਕੀ ਗੱਲ ਕਰੀਏ ਇਹਦੇ ਹਵਾਨੇ ਦੀਆਂ ਸਾਈਡਾਂ ਦੀ, ਵੇਨਸ ਦੀ, ਬਹੁਤ ਸੋਹਣਾ, ਜਿਵੇਂ ਬਾਊ ਵੀਰ ਗੱਲ ਲੱਗੇ ਸੀ ਕਰਨ ਕਿ ਫੁਲਕਾਰੀ ਵਾਂਗੂ, ਬਿਲਕੁਲ ਜਿਵੇਂ ਫੁਲਕਾਰੀ ਦੀ ਕਢਾਈ ਨਹੀਂ ਕੀਤੀ ਹੁੰਦੀ, ਏਦਾਂ ਵੇਨ ਜਿਹੜੀ ਹੈ।
ਮੈਂ ਗੌਰ ਨਾ ਕਰਦੀ ਆ, ਜਦੋਂ ਫੁਲਕਾਰੀ ਦੀ ਕਢਾਈ ਹੁੰਦੀ ਆ ਨਾ, ਇਸ ਤਰ੍ਹਾਂ ਨਾੜਾਂ ਲੱਗੀਆਂ ਵੇ। ਇਹ ਕੁੰਡੀ ਵਾਲੀ ਵੇ ਨਾੜ ਕਿੱਡੀ ਸੋਹਣੀ ਲੱਗੀ ਆ, ਕਿੱਡੀ ਟੌਪ ਦੀ।
ਬਿਲਕੁਲ ਬਿਲਕੁਲ ਦੁੱਧ ਵਾਲੀਆਂ ਵੇਨਸ ਉੱਭਰ ਕੇ ਬਾਹਰ ਆਈਆਂ, ਜੇ ਬਾਊ ਵੀਰ ਪ੍ਰੈਸ਼ਰ ਪਿੱਛੋਂ ਪੈਂਦਾ ਤਾਂ ਹੀ ਉੱਭਰਦੀਆਂ।
ਹਾਂ, ਫਿਰ ਸੀਲ ਸਲੱਗ ਵੀ ਕਰਮਾਂ ਵਾਲੀ ਬਹੁਤ ਵਧੀਆ।
ਬਹੁਤ ਜ਼ਿਆਦੀ ਠੰਡੀ ਹੈ, ਪੂਰੀ ਠੰਡੀ ਹੈ, ਬਾਕਮਾਲ ਆ।
ਹਾਂ, ਠੰਡੀ
ਬਾਕੀ ਪਿਓਰ ਮੋਹਰਾ ਦੇ ਵਿੱਚ ਆ, ਚੰਗੀ ਯਾਨੀ ਕਿ ਖਾਨਦਾਨ ਤੋਂ ਆ, ਪਲੀ ਵੀ ਚੰਗੀ ਹੈ,
ਪਲੀ ਵੀ ਚੰਗੀ ਆ, ਪਲੀ ਪੋਸੀ ਵੀ ਚੰਗੀ ਆ, ਕੱਦ ਕਾਠ ਵੀ ਚੰਗਾ, ਸਿਰ ਮੂੰਹ ਦੀ ਵੀ ਸੋਹਣੀ ਆ।
ਸੋਹਣੀ ਵੀ ਬਿਲਕੁਲ ਸੋਹਣੀ ਆ, ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ।
ਹਾਂਜੀ, ਕਿਸੇ ਗੱਲੋਂ ਨਹੀਂ ਕੁਸੀ।
ਬਹੁਤ ਸੋਹਣਾ ਚਿਹਰਾ ਮੋਹਰਾ ਵਾ, ਸਿੰਗ ਵੀ ਸੋਹਣਾ ਲੱਗਾ ਵਾ।
ਤੇ ਥੋੜੀ ਜਿਹੀ ਨਵਾਈ ਧਵਾਈ ਤਾਂ ਨਹੀਂ ਠੰਡ ਵਾ।
ਬਿਲਕੁਲ ਬਾਬੂ ਵੀਰ ਹੈ ਵੀ ਠੰਡਾ ਤੇ ਚੰਗੀ ਗੱਲ ਆ, ਨਹੀਂ ਨਵਾਈ ਦਾ।
ਹਾਂਜੀ, ਠੰਡ ਕਰਕੇ ਨਹੀਂ ਨਵਾਈ ਆਪਾਂ।
ਮੇਰੇ ਕੋਲ ਜਿਹੜੇ ਹੀਰਾ ਵਾ ਕਹਿੰਦੇ ਨਾ, ਉਦਾਂ ਹੀ ਪਹਿਚਾਣ ਆ ਜਾਂਦੀ ਆ, ਤੇ ਹੈ ਵੀ ਹੀਰਾ ਵਾ, ਬਹੁਤ ਸੋਹਣੀ ਆ। ਤੇ ਇਹ ਦਿਨ ਕਿੰਨੇ ਕੁ ਲੈਂਦੀ ਵੀ?
ਦਿਨ ਵੀਰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤਿਆਰੀ ਆ ਹੁਣ ਕਰਮਾਂ ਵਾਲੀ ਦੀ।
ਬਿਲਕੁਲ ਤਿਆਰੀ ਆ, ਪੁੜੇ ਥੋੜੇ ਜਿਹੇ ਦੱਬਣ ਦੇ ਹੀ ਆ, ਕੋਈ ਗੱਲ ਨਹੀਂ, ਜਿੰਨੇ ਵੈਸੇ ਵੱਧ ਲੈ ਜਾਊ 2-4 ਦਿਨ ਤਾਂ ਚੰਗੀ ਗੱਲ ਆ।
ਹਾਂਜੀ ਹਾਂਜੀ, ਤਿਆਰੀ। ਦੋਵੇਂ ਖਾਣਾ ਐਨ ਵਿਖਾ ਦਿਓ, ਐਨ ਕਰ ਚਾਰੇ ਕੰਨੀਆਂ ਪੂਰੀ ਕਿਸੇ ਗੱਲੋਂ ਨਹੀਂ ਤੁਸੀਂ ਗਾੜ ਵੀ ਵਿਖਾ ਦਿਓ, ਗਾੜ ਵੀ ਝੋਟੀ ਦੀ ਕਿਲੋ ਸਵਾ ਕਿਲੋ ਨਿਕਲੂਗੀ।
ਬਿਲਕੁਲ ਕੋਈ ਕਮੀ ਨਹੀਂ, ਮੁੱਠੀ ਵਾਲਾ ਥਣ ਲੱਗਾ ਆ।
ਹਾਂਜੀ,
ਚੈੱਕ ਕਰੋ ਜੀ ਚਾਰੇ ਥਣ, ਵੰਡ ਸਪੇਸ ਬਹੁਤ ਸੋਹਣੀ ਆ ਪਰਮਾਤਮਾ ਵੱਲੋਂ।
ਟਿੱਪਣ ਇੱਕ ਨੰਬਰ।
ਤਿੱਪਣ ਤਾਂ ਵੀਰ ਆਉਣੀ, ਥਣ ਬਹੁਤ ਚੰਗਾ ਵਾ। ਆ ਜਿਹੜੇ ਪਰਖ ਨਰਕ ਪਾਰਖੂ ਵੀਰ ਆ,
ਪਰਖ ਵੀਰ ਜਿਹੜੇ ਪਰਖ ਵਾਲੇ ਆ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵੀ ਝੋਟੀ ਚੀਜ਼ ਕੀ ਆ।
ਉਹਨਾਂ ਨੇ ਤਾਂ ਪਤਾ ਲੱਗ ਹੀ ਜਾਣਾ ਚੀਜ਼ ਕੀ ਆ।
ਹਾਂਜੀ, ਇਹ ਨਹੀਂ ਫਿਰ ਡਰਦੀ ਨਹੀਂ ਆਵੇ, ਖੁੱਲੀ ਛੱਡ ਦੋ ਭਾਵੇਂ ਜਿੱਦਾਂ ਮਰਜ਼ੀ ਆ,
ਤੇ ਬਹੁਤ ਸੋਹਣੀ ਆ, ਸੋਹਣੀ ਹਾਈਟ ਆ। ਬਿਲਕੁਲ ਕੋਈ ਵੀਰ ਮੇਰਾ ਛੋਟੀ ਮੰਨ ਕੇ ਨਾ ਆਵੇ, ਸੋਹਣੀ ਝੋਟੀ ਆ ਬਿਲਕੁਲ, ਮੂੰਹ ਸਿਰ ਦੀ ਵੀ ਖੁੱਲੀ ਠੰਡੀ ਸੀਲ ਆ ਬਿਲਕੁਲ।
ਕੋਈ ਚੱਕਰ ਹੀ ਨਹੀਂ। ਹਾਂ, ਸੋਹਣੀ ਆ ਸਰ, ਖੁੱਲੀ ਖੜੋਤੀ ਆ, ਕੋਈ ਚੱਕਰ ਹੀ ਨਹੀਂ। ਇਹਦੇ ਡੰਗਰ ਠੰਡੀ ਸੀਲ ਸਲਾਗਾ।
ਨਹੀਂ ਤਾਂ ਆਮ ਹੀ ਦੇਖਿਆ ਜਾਂਦਾ ਕਈ ਪਸ਼ੂ ਛੜਾਕਲ ਹੁੰਦੇ ਆ ਜਾਂ ਭੱਜਦੇ ਆ, ਇਹੋ ਜਿਹਾ ਕੁਛ ਨਹੀਂ। ਬਾਕੀ ਚੰਗਾ ਦੁੱਧ ਦੇ ਜੂਗੀ ਜਿੰਨੀ ਵੀ ਹੈਗੀ ਆ।
ਦੁੱਧ 13-14 ਕਿਲੋ ਚਵਾ ਜੂਗੀ ਰਮਾਨਦਾਰੀ।
ਬਿਲਕੁਲ 13-14 ਵੀ ਜਦੋਂ ਵੀਰ ਬਾਲਟੀ 'ਚ ਪੈਂਦਾ, ਬਹੁਤ ਸੋਹਣੀ ਗੱਲ ਆ। ਦੁੱਧ ਤਾਂ 12 ਕਿਲੋ ਵੀ ਹੋ ਜੇ ਨਾ, ਤਾਂ ਜਿੰਨਾ ਕਿ ਇਹਨਾਂ ਤੇ ਪਸ਼ੂਆਂ ਤੇ ਆਪਣਾ ਖਰਚਾ ਆਉਂਦਾ ਨਾ, ਛੋਟੇ ਤੋਂ ਵੱਡਾ ਕਰਦੇ ਆ, ਤਾਂ ਇਹ ਇਹਨਾਂ ਦਾ ਰੇਟ ਹੀ ਕੋਈ ਬਿਲਕੁਲ ਜਿਹੜਾ ਤੁਸੀਂ ਕਰਨਾ ਜਾਇਜ਼ ਆ।
12 ਕਿਲੋ ਵੀ ਬੜਾ ਵਾ ਦੁੱਧ। ਹਾਂਜੀ,
ਇਹਦੀ ਅਕੋਰਡਿੰਗ, ਇਹਦੀ ਯਾਨੀ ਕਿ ਸਾਂਭ ਸੰਭਾਲ ਦੇ ਮੁਤਾਬਕ ਵੇਖੀਏ। ਬਾਊ ਵੀਰ ਆਪਾਂ ਦੂਜੇ ਕਿੱਲੇ ਤੋਂ ਹੀ ਖੋਲ ਲਿਆਉਣੇ ਆ, ਘਰੋਂ ਪਾਲ ਕੇ ਜਦੋਂ ਦੇਈਏ ਉਦੋਂ ਪਤਾ ਲੱਗਦਾ ਆ। ਦੇਖੋ ਜੀ, ਬਹੁਤ ਸੋਹਣੀ ਵੰਡ ਸਪੇਸ ਆ। ਤੇ ਵੀਰ ਆਪਾਂ ਇਹਦਾ ਰੇਟ ਜ਼ਰੂਰ ਦੱਸੀਏ।
ਰੇਟ ਵੀਰ ਜੀ ਇੱਕ 10 ਕਰਾ ਲਓ, ਇੱਕ 8 ਕਰਾ ਲਓ, ਇੱਕ 5 ਦੇ ਵਿੱਚੋਂ ਮਾਨਤਾਨ ਹੋਊਗਾ,
ਵੀਰ ਕਹਿੰਦਾ ਵੀ ਜਿੰਨਾ ਮਰਜ਼ੀ 1 8 10 ਜੋ ਮਰਜ਼ੀ, 1 5 ਦੇ ਵਿੱਚੋਂ ਮਾਨਤਾਨ ਬਿਲਕੁਲ।
ਮਾਨਤਾਨ ਹੋਊਗਾ। ਹਾਂਜੀ, ਤੇ ਝੋਟੀ ਵੀ ਕਿਸੇ ਗੱਲੋਂ ਘੁੱਸੀ ਨਹੀਂ, ਹਾਂ ਬੰਦੇ ਵਰਗੀ ਪੂਰਾ ਕੱਦ ਕਾਠ ਝੋਟੀ ਦਾ, ਖੁੰਝੀ ਨਹੀਂ ਕਿਸੇ ਗੱਲੋਂ ਵੀ।
ਬਹੁਤ ਸੋਹਣੀ ਆ। ਨਹੀਂ ਵੀਰ, ਕਿਸੇ ਗੱਲ ਦੀ ਕਮੀ ਨਹੀਂ, ਕਿਸੇ ਗੱਲੋਂ ਵੀ ਖੁੰਝੀ ਨਹੀਂ ਆ, ਬਾ ਕਮਾਲ ਆ, ਬਹੁਤ ਸੋਹਣੀ ਆ। ਪ੍ਰਮਾਤਮਾ ਚਲੋ ਤੰਦਰੁਸਤੀ ਬਖਸ਼ੇ ਇਹਨੂੰ, ਨਵੀਂ ਨਰੋਈ ਰਵੇ। ਪੰਡਾਂ ਦੀਆਂ ਪੰਡਾਂ ਥੱਲੇ ਪਾਈ ਬੈਠੀ ਆ। ਲੈ ਜਾਓ ਵੀਰ ਗਾਂ। ਅਜੇ ਬਿਲਕੁਲ ਕੋਈ ਵਪਾਰੀਆਂ ਵਾਲੀ ਗੱਲ ਨਹੀਂ ਵੀਰ ਦੇ ਵਿੱਚ ਕਿ ਨਵਾ ਧਵਾ ਕੇ ਜਾਂ ਹਾਰ ਸ਼ਿੰਗਾਰ ਲਾ ਕੇ, ਹਨਾ, ਉਹ ਚੀਜ਼ ਨਹੀਂ ਹੈ। ਕੁਛ ਠੰਡ ਦਾ ਮਾਹੌਲ ਸੀਗਾ ਤਾਂ ਕਹਿੰਦੇ ਲਾਲ ਗੋਦੀਆਂ 'ਚ ਦਿਸ ਜਾਂਦੇ ਆ। ਬਹੁਤ ਸੋਹਣੀ ਆ, ਸੂਹ ਨੂੰ ਲੇਵਾ ਟੱਚ ਹੋ ਕੇ ਬਿਲਕੁਲ ਅੱਗੇ ਜਿਹੜਾ ਧੁੰਦ ਨੂੰ ਲੱਗਦਾ। ਬਾਕੀ ਝੋਟੀ ਜਿਹੜੀ ਭਲਾ ਚੱਕਣ ਦੀ ਹੈ, ਭਲਾਂ ਦੇ ਵਿੱਚ ਜਿਹੜਾ ਪਸ਼ੂ ਆਉਂਦਾ ਤਕਰੀਬਨ ਲੇਵਾ ਵੱਧ ਖੋਲ ਜਾਂਦਾ ਵਾ ਤੇ ਦੁੱਧ ਚੰਗਾ ਚਵਾ ਜੂਗੀ। ਤੇ ਬਾਊ ਵੀਰ ਹੋਰ ਕੋਈ ਗੱਲਬਾਤ, ਆਪਾਂ ਫੋਨ ਨੰਬਰ ਜ਼ਰੂਰ ਦੱਸੀਏ।
ਫੋਨ ਨੰਬਰ 9814915026, 15026।
98 98149 15026। ਮੇਰੇ ਕੋਲ ਕੋਈ ਵੀ ਵੀਰ ਕੰਟੈਕਟ ਕਰ ਸਕਦਾ, ਆਨਲਾਈਨ ਵੀ ਕਿਸੇ ਸੌਦਾ ਕਰਨਾ ਹੋਵੇ ਕਰ ਸਕਦਾ। ਬਾਕੀ ਸੱਜਣੋ ਇੱਕ ਚੀਜ਼ ਬਿਲਕੁਲ ਆਪਾਂ ਐਡ ਕਰ ਦਿੰਦੇ ਆ। ਦੇਖੋ ਸਾਨੂੰ ਕਾਲ ਆਉਂਦਾ ਵਾ, ਪਤਾ ਨਹੀਂ ਕੋਈ ਵੀਰ ਕਿੱਥੋਂ ਆਉਂਦਾ ਕਿੱਥੋਂ ਨਹੀਂ, ਅਸੀਂ ਉਹਦਾ ਬਿਲਕੁਲ ਨਹੀਂ ਜਾਣਦੇ ਉਹਦੇ ਬਾਰੇ। ਇੱਕ ਤਾਂ ਵੀਰ ਮੇਰੇ ਆਧਾਰ ਕਾਰਡ ਸੈਂਡ ਕਰਿਆ ਕਰੋ, ਇੱਕ ਬਿਲਕੁਲ ਜਿਹੜੀ ਸਾਈ ਪਾਇਆ ਕਰੋ, ਕਿਉਂਕਿ ਇਸ ਵੀਰ ਦਾ ਘਰ ਬਾਹਰ ਆ, ਸਭ ਕੁਛ ਆ, ਇਹਦਾ ਐਡਰੈਸ ਆ ਪਿੰਡ ਜੋੜ ਸਿੰਘ ਵਾਲੇ ਦੇ ਵਿੱਚ ਆ, ਹਨਾ। ਤੇ ਬਾਕੀ ਜਿਹੜਾ ਵੀਰ ਪਾਸਿਓਂ ਸੱਜਣ ਕਰਦਾ, ਕੋਈ ਵੀ ਸਾਈ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਸਾਈ ਆਪਾਂ ਕਰਾਂਗੇ ਤਾਂ ਹੀ ਪਸ਼ੂ ਪੱਕਾ ਹੁੰਦਾ ਵਾ। ਕਈ ਵੀਰ ਡਰਦੇ ਆ ਕਿ 5000 ਜਾਂ 10,000 ਜਾਂ 20,000 ਸਾਡਾ ਕਿਤੇ ਕੋਈ ਮਾਰ ਨਾ ਲਵੇ। ਵੀ ਸਾਰੇ ਪੈਸੇ ਵੀ ਪਾ ਦਿਆ ਕਰੋ, ਜੇ ਪਸ਼ੂ 'ਚ ਕੋਈ ਕਮੀ ਆ ਤਾਂ ਪੈਸੇ ਵਾਪਸ ਹੋਣਗੇ।
ਇਹੋ ਜਿਹਾ ਨਹੀਂ ਕੰਮ। ਹਾਂ,
ਠੀਕ ਹੈ ਜੀ। ਤੇ ਤਸੱਲੀ ਕਰਕੇ ਕੋਈ ਖੜੇ, ਭਾਰ ਪਿੱਛੇ ਦੀ ਵੀਰ ਦੀ ਗਰੰਟੀ ਵੀ
ਜੋ ਕੁਛ ਸਾਹਮਣੇ ਤਸੱਲੀ ਕਰਕੇ ਖੜੇ ਆਪਦੀ, ਕੋਈ ਚੱਕਰ ਹੀ ਨਹੀਂਗਾ। ਭਾਰ ਪਿੱਛੇ ਆਪਣੇ ਕੋਲ ਕੱਲ ਦੀ ਆਈ, ਮਾਸਾ ਜਿੰਨਾ ਭਾਰ ਨਹੀਂ ਮੈਂ ਇਹਨੇ ਵਿਖਾਇਆ।
ਬਿਲਕੁਲ ਜੀ, ਨਹੀਂ ਹੈ ਹੀ ਨਹੀਂ ਕੋਈ ਕਮੀ ਨਹੀਂ ਮੱਝ।
ਹਾਂਜੀ, ਹਾਂ, ਹਾਂਜੀ।
ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।